ਨਹੀਂ ਆਉਣ ਵਾਲੇ, ਇਹਦੇ ਅੰਦਰ ਰੇਤਾ ਆਉਣ ਵਾਲਾਗਾ, ਇਹਦੇ ਅੰਦਰ ਰੇਤ ਆਊਗਾ, ਰੇਤ ਦੀ ਮਾਈਨਿੰਗ ਕਰਾਊਂਗਾ। ਮਿਸਟਰ ਬਾਜਵਾ, ਖੜ ਜਾ ਇੱਕ ਮਿੰਟ, ਇੱਕ ਮਿੰਟ, ਮੈਂ ਝੂਠ ਹੀ ਬੋਲਦਾ? ਆ ਛੱਡ ਦਿਓ ਸਪੀਕਰ ਸਾਹਿਬ, ਆ ਸਪੀਕਰ ਸਾਹਿਬ ਡਿਸਆਨ ਕਰ ਦੇਣ।
ਗੱਲ ਕਰਨ ਦਿਓ, ਗੱਲ ਕਰਨ ਦਿਓ, ਤੁਸੀਂ ਜਵਾਬ ਦਿਓ।
ਸਪੀਕਰ ਸਾਹਿਬ, ਪਲੀਜ਼, ਪਲੀਜ਼ ਸਿੱਧਾ ਜਵਾਬ ਦੇ ਦਿਓ, ਦੇ ਦਿਓ, ਦੇ ਦਿਓ, ਦੇ ਦਿਓ, ਖੜ ਜਾਓ।
ਤੁਸੀਂ ਜਵਾਬ ਦਿਓ, ਤੁਸੀਂ ਜਵਾਬ ਦਿਓ ਕੋਈ।
ਇਹ ਦੇ ਦਿਓ, ਡਿਸਆਨ ਕਰ ਦਿਓ, ਦੱਸ ਦਿਓ, ਸਟੇਟਮੈਂਟ ਦੇ ਦਿਓ ਕਿ ਪਿੰਡ ਫੁੱਲੜਾ 'ਚ ਤੁਹਾਡੀ ਜ਼ਮੀਨ ਨਹੀਂ ਹੈਗੀ। ਸਟੇਟਮੈਂਟ ਦਿਓ, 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 ਤੁਹਾਡੀ ਪਤਨੀ ਨੇ ਨਹੀਂ ਖਰੀਦੀ। ਹਰ ਵਕਤ ਬੀਜੇਪੀ ਦੇ ਸਪੋਕਸਮੈਨ ਬਣੇ ਹੋਗੇ। ਚੁੱਪ ਕਰੋ।
ਇੱਕ ਮਿੰਟ, ਇੱਕ ਮਿੰਟ ਪਲੀਜ਼।
ਬੋਲੇ ਕਿਵੇਂ ਸਰ?
ਹਾਊਸ ਵਿੱਚ ਮਰਿਆਦਾ ਬਣਾ ਕੇ ਰੱਖੀ ਜਾਵੇ।
ਚੁੱਪ ਕਰੋ ਇੱਥੇ। ਹਾਂ, ਸੈਕੰਡ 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 ਪਿੰਡ ਪਾਸ ਮੈਂ ਮੈਨੂੰ ਕੰਪਲੀਟ ਕਰ ਲੈਣ।
ਹਾਊਸ ਵਿੱਚ ਮ- ਮਰਿਆਦਾ ਬਣਾ ਕੇ ਰੱਖੀ। ਮੈਂ ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ ਮੰਤਰੀ ਸ- ਸਰਦਾਰ ਪ੍ਰਤਾਪ ਸਿੰਘ ਬਾਜਵਾ ਜੀ, you will have an opportunity to answer. Please let him let him let him see what let him say what what is saying. ਇੱਕ ਮਿੰਟ, ਮੈਂ ਤੁਹਾਨੂੰ ਇੱਕ ਮਿੰਟ ਬੈਠੋ, let him ਸੇ। ਜੀ ਚੀਮਾ ਜੀ।
ਸੈਕੰਡ ਪਿੰਡ ਆ, ਸੈਕੰਡ ਪਿੰਡ ਆ, ਨਹੀਂ ਨਹੀਂ ਨਹੀਂ, ਸੈਕੰਡ ਪਿੰਡ ਆ ਪਸਵਲ, ਸੈਕੰਡ ਪਿੰਡ ਪਸਵਾਲ ਆ।
ਇੱਧਰ
ਪਸਵਾਲ ਦੇ ਅੰਦਰ ਇਹਨਾਂ ਨੇ ਖਰੀਦੀ ਆ ਲਗਭਗ ਦਸ ਏਕੜ, ਠੀਕ ਆ? ਦਸ, ਮੈਂ ਦੱਸ ਰਿਹਾ, ਮੈਂ ਮੈਂ ਦੱਸ ਰਿਹਾ, ਮੈਂ ਦੱਸ ਰਿਹਾ, ਕੰਪਲੀਟ ਸੁਣ ਲਓ ਮੇਰਾ, ਮੈਂ ਮਤਲਬ ਸੁਣ ਲਿਓ।
ਚੇਅਰ ਦੀ ਇਜਾਜ਼ਤ ਤੋਂ ਬਿਨਾਂ ਜੋ ਵੀ ਕੁਝ ਬੋਲਿਆ ਗਿਆ, ਰਿਕਾਰਡ ਨਾ ਕੀਤਾ ਜਾਵੇ।
ਉਹਦੇ ਅੰਦਰ ਦਸ ਏਕੜ, ਇਹ ਵੀ ਬਿਆਸ ਦਰਿਆ ਦੇ ਨਾਲ ਧੁੱਸੀ ਬੰਨ ਦੇ ਅੰਦਰ ਪੈਂਦਾ। ਇਹ ਧੁੱਸੀ ਬੰਨ ਦੇ ਅੰਦਰ ਇਹਨਾਂ ਨੂੰ ਜ਼ਮੀਨਾਂ ਖਰੀਦਣ ਦੀ ਜ਼ਰੂਰਤ ਕੀ ਪੈ ਗਈ?
Let him say, let him
ਫਿਰ ਗੱਲ ਸੁਣੋ ਸਪੀਕਰ ਸਾਹਿਬ, ਫਿਰ ਕਹਿੰਦੇ ਨੇ ਕਿ ਡਿਪਾਰਟਮੈਂਟ ਡਿਪਾਰਟਮੈਂਟ ਨੂੰ ਦੋਸ਼ੀ ਕਿਉਂ ਬਣਾਉਂਦੇ ਨੇਗੇ?
you
ਡਿਪਾਰਟਮੈਂਟ ਦੋਸ਼ੀ ਤਾਂ ਬਣਾਉਂਦੇ ਨੇ ਕਿ ਦੋ ਹਜ਼ਾਰ ਸਤਾਰਾਂ ਚ ਤੇ ਉੱਨੀ ਚ, ਦੋ ਹਜ਼ਾਰ ਸਤਾਰਾਂ ਤੇ ਉੱਨੀ ਚ ਇਹਨਾਂ ਦੀ ਜ਼ਮੀਨ ਨੂੰ ਬਚਾਉਣ ਦੇ ਲਈ ਇੱਕ ਕਰੋੜ ਅਠਾਰਾਂ ਲੱਖ ਰੁਪਏ ਦੇ ਸਟੋਨ ਦੇ ਸਟੱਡ ਲੱਗੇ ਸੀਗੇ। ਉਸ ਸਮੇਂ ਕਿਹਦੀ ਸਰਕਾਰ ਸੀ? ਤੁਹਾਡੀ ਸੀ ਜਨਾਬ। ਜਨਾਬ, ਸਾਡੀ ਸਰਕਾਰ ਤੋਂ ਲਵਾਉਣਾ ਚਾਹ ਰਹੇ ਹੋ?
ਇੱਧਰ
ਗੋਇਲ ਸਾਹਿਬ ਨੂੰ ਕੰਪੈਲ ਕਰ ਦਿਓਗੇ ਕਿ ਸਾਡੇ ਸਾਡੇ ਸੱਟ ਲਾ ਕੇ ਦਿਓ।
ਇੱਕ ਮਿੰਟ। ਚੇਅਰ ਨੂੰ ਐਡਰੈਸ ਕੀਤਾ ਜਾਵੇ, ਹਾਊਸ ਦੇ ਵਿੱਚ ਆਰਡਰ ਬਣਾ ਕੇ ਰੱਖਿਆ ਜਾਵੇ।
ਮਿਸਟਰ ਸਪੀਕਰ ਸਾਹਿਬ, ਇਹ ਪੈਸੇ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਲਗਵਾ ਕੇ ਹੁਣ ਜਦੋਂ ਬਾਂਹ ਮਰੋੜਨ ਦੀ ਗੱਲ ਕਰਦੇ ਨੇਗੇ, ਇਹ ਬਾਂਹ ਮਰੋੜਨਾ ਚਾਹੁੰਦੇ ਨੇ ਕਿ ਗੋਇਲ ਸਾਹਿਬ ਦੀ ਕਿ ਮੇਰੀ ਪ੍ਰਾਪਰਟੀ ਪ੍ਰੋਟੈਕਟ, ਯਾਨੀ ਕਿ ਕਿਸਾਨ ਨੂੰ ਪ੍ਰੋਟੈਕਟ ਨਾ ਕੀਤਾ ਜਾਵੇ ਪੰਜਾਬ ਦੇ ਨੂੰ, ਪ੍ਰਤਾਪ ਬਾਜਵਾ ਦੀ ਪ੍ਰਾਪਰਟੀ ਜਿਹੜੀ ਹੈ ਦਸ ਏਕੜ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਉਹਨੂੰ ਪ੍ਰੋਟੈਕਟ ਕੀਤਾ ਜਾਵੇ, ਨਾ ਕਿ ਪੰਜਾਬ ਦੇ ਕਿਸਾਨ ਨੂੰ ਪ੍ਰੋਟੈਕਟ ਕੀਤਾ ਜਾਵੇ।
ਪਰਸਨਲ ਡਾਇਲੌਗ ਨਹੀਂ ਕੀਤਾ ਜੀ।
ਇਹ ਚਿਹਰਾ ਤੁਹਾਡਾ, ਇਹ ਚਿਹਰਾ ਗਾ ਪੰਜਾਬ ਦੇ ਲੋਕਾਂ ਦੇ ਸਾਹਮਣੇ। ਤੁਸੀਂ ਆਪਣੀ ਦਸ ਏਕੜ ਜ਼ਮੀਨ, ਜਿਹਨੂੰ ਤੁਸੀਂ ਆਪਣੀ ਰਿਟਰਨ ਦੇ ਅੰਦਰ ਪੱਚੀ ਲੱਖ ਦੀ ਦਿਖਾਇਆਗਾ, ਉਹਦੇ ਉੱਤੇ ਇੱਕ ਕਰੋੜ ਅਠਾਰਾਂ ਲੱਖ ਰੁਪਈਆ ਪ੍ਰੋਟੈਕਸ਼ਨ ਕਰਨ ਦੀ ਤੁਸੀਂ ਸਟੱਡ ਲਵਾਉਂਦੇ ਹੋ ਤੇ ਗੱਲਾਂ ਕਰਦੇ ਹੋ ਤੁਸੀਂ ਇੱਥੇ ਕਿਸਾਨ ਦੀਆਂ। ਇਹਦਾ ਮਤਲਬ ਤੁਸੀਂ ਤੁਸੀਂ।
ਜਿੰਨੇ ਮੈਂਬਰ ਸਾਹਿਬਾਨ ਤੁਹਾਡੇ ਬੋਲਦੇ ਨੇ, ਹਰ ਸਮੇਂ ਕਹਿੰਦੇ ਨੇ ਬਾਰਾਂ ਹਜ਼ਾਰ ਕਰੋੜ ਰੁਪਇਆ, ਹੁਣ ਕਹਿੰਦੇ ਬਾਰਾਂ ਹਜ਼ਾਰ ਕਰੋੜ ਰੁਪਇਆ।
ਤੁਸੀਂ ਮੌਕਾ ਮਿਲੂ ਤੁਹਾਨੂੰ।
ਅਸੀਂ ਤਾਂ on on behalf of B J P ਗੱਲ ਕਰਦੇ ਆ। ਮੇਰਾ ਕਹਿਣ ਦਾ ਭਾਵ, ਸਪੀਕਰ ਸਾਹਿਬ, ਇੱਕ ਮਿੰਟ, ਰਨਿੰਗ ਕਮੈਂਟਰੀ ਬੰਦ ਕਰਾਓ ਇਹਨਾਂ ਦੀ, ਰਨਿੰਗ ਕਮੈਂਟਰੀ ਬੰਦ ਕਰਾਓ।
ਤੁਸੀਂ ਚੇਅਰ ਨੂੰ ਐਡਰੈਸ ਕਰੋ।
ਸਪੀਕਰ ਸਾਹਿਬ, ਸਪੀਕਰ ਸਾਹਿਬ, ਗੱਲ ਸੁਣੋ, ਗੱਲ ਸੁਣੋ, ਇਹਨਾਂ ਦੀ ਬਾਰਾਂ ਏਕੜ।
ਬਾਜਵਾ ਸਾਹਿਬ, ਤੁਸੀਂ ਬੈਠੋ। ਮੇਰੀ ਇੱਕ ਗੁਜ਼ਾਰਿਸ਼ ਹੈ, ਇੱਕ ਮਿੰਟ ਮੰਤਰੀ ਜੀ, ਇੱਕ ਮਿੰਟ। ਹਰੇਕ ਬਾਜਵਾ ਸਾਹਿਬ, ਤੁਹਾਨੂੰ ਪੂਰਾ ਮੌਕਾ ਮਿਲੂਗਾ, ਤੁਹਾ- ਤੁਹਾਨੂੰ ਮੌਕਾ ਮਿਲੂਗਾ। Let him complete his.
Yes ਯੈਸ ਯੈਸ ਮੈਂ ਇਹ ਗੱਲ ਕਹਿਣੀ ਚਾਹੁੰਦਾਗਾ ਕਿ ਹਰ ਗੱਲ ਤੇ ਨੁਕਸ ਕੱਢਦੇ ਨੇਗੇ, ਹਰ ਗੱਲ ਤੇ ਸਾਡਾ ਪੋਜ਼ਿਟਿਵ ਕਮੈਂਟ ਕਰਨ ਦੀ ਬਜਾਏ ਨੈਗੇਟਿਵ ਲੈ ਕੇ ਆਉਂਦੇ।
ਦੱਸੋ ਜੀ, ਤੁਸੀਂ ਆਪਦੀ ਗੱਲ ਕੰਪਲੀਟ ਕਰੋ।
ਅਸੀਂ ਕਹਿੰਦੇ ਆ ਕਿ ਭਾਈ ਤੁਹਾਡੀ ਤੁਹਾਡੀਆਂ ਪ੍ਰਾਪਰਟੀਆਂ ਬਚਾਉਣ ਦੇ ਲਈ ਤੁਹਾਡੀ ਸਰਕਾਰ 'ਚ ਇੱਕ ਸੌ ਇੱਕ ਕਰੋੜ ਅਠਾਰਾਂ ਲੱਖ ਰੁਪਇਆ ਲਾਤਾ। ਜਿਸ ਪ੍ਰਾਪਰਟੀ ਤੁਸੀਂ, ਪਲੀਜ਼, ਜਿਸ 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 ਪ੍ਰਾਪਰਟੀ ਤੁਸੀਂ ਕਹਿ ਰਹੇ ਹੋ, ਜਿਸ ਪ੍ਰਾਪਰਟੀ ਨੂੰ ਤੁਸੀਂ ਅਹ, ਬਚਾਉਣ ਦੇ ਲਈ ਸਿਰਫ ਜਿਹਦੀ ਕੀਮਤ ਪੱਚੀ ਲੱਖ ਆ, ਜਿਸ ਪ੍ਰਾਪਰਟੀ ਦੀ ਪ੍ਰਾਪਰਟੀ ਪੱਚੀ ਲੱਖ ਆ, ਉਹ ਤੇ ਇੱਕ ਕਰੋੜ ਅਠਾਰਾਂ ਲੱਖ ਰੁਪਏ ਲਾਤਾ ਔਰ ਹਰ ਗੱਲ ਤੇ ਕੀ ਕ੍ਰਿਟਿਸਿਜ਼ਮ ਕਰਦੇ ਨੇਗੇ।
ਠੀਕ ਹੈ, ਠੀਕ। Thank you, thank you, thank you, thank you, thank you. ਹਾਂ, ਪਲੀਜ਼ ਦੱਸੋ ਜੀ ਬਾਜਵਾ ਜੀ।
ਮੈਂ ਜ਼ਮੀਨ ਲਈ, ਇੱਕ ਮਿੰਟ ਸਰ, ਤੁਹਾਡੀ ਸਰਕਾਰ ਨੇ ਰਜਿਸਟਰੀ ਕੀਤੀ ਹੈ ਤੇ ਸਟੈਂਪ ਡਿਊਟੀ ਲਈ ਹੈ, ਮਾਲਕਾਂ ਕੋਲੋਂ ਲਈ ਹੈ, ਕਿਸੇ ਚੋਰ ਕੋਲੋਂ ਨਹੀਂ ਲਈ।
ਜੀ
ਨੰਬਰ ਇੱਕ, ਜੇ ਕਿਸੇ ਤੋਂ ਪੱਥਰ ਲਾਇਆ, ਤੁਹਾਡੀ ਸਰਕਾਰ ਨੇ ਲਾਇਆ। ਮੈਂ ਪਹਿਲੇ ਇਹਨੂੰ ਪੁੱਛਣਾ ਚਾਹਨਾ, ਜਿਹੜਾ ਬਾਰਾਂ ਹਜ਼ਾਰ ਕਰੋੜ ਰੁਪਈਆ ਐਕਸਾਈਜ਼ ਦਾ ਚੂਪ ਗਏ ਹੋ, ਕਦੀ ਉਹਦਾ ਵੀ ਮੈਂਸ਼ਨ ਕੀਤਾ ਹੀ? ਜਿਹੜਾ ਦਿੱਲੀ ਦੀ ਤੁਹਾਡੀ ਸਾਰੀ ਲੀਡਰਸ਼ਿਪ ਫੜ ਕੇ ਅੰਦਰ ਦਿੱਤੀ ਹੈ, ਤੁਹਾਡੀ ਬੀਜੇਪੀ ਦੀ ਗੱਲ ਹੈ, ਇਸੇ ਗੱਲ ਕਰ ਤੈਨੂੰ ਛੱਡਿਆ, ਅਜੇ ਤੱਕ ਅੰਦਰ ਨਹੀਂ ਦਿੱਤਾ। ਜਿਹੜਾ ਡਿਸਟਿਲਰੀਆਂ, ਤੀਹ ਬੱਤੀ ਡਿਸਟਿਲਰੀਆਂ ਕੋ, ਸਰ ਮੇਰੀ ਸੁਣੋ, ਇੱਕ ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਪੈਸੇ ਲੈਂਦਾ ਹੈ ਐਕਸਾਈਜ਼ ਮਿਨਿਸਟਰ।
ਚਲੋ
ਸਵਾ ਕਰੋੜ ਰੁਪਈਆ ਹਰ ਡਿਸਟਿਲਰੀ ਕੋਲੋਂ ਲੈਂਦਾ, ਪੈਂਤੀ ਤੋਂ ਚਾਲੀ ਕਰੋੜ ਰੁਪਈਆ ਤਾਂ ਕੱਲਾ ਡਿਸਟਿਲਰੀਆਂ ਕੋਲੋਂ ਖਾਂਦਾ, ਸਵਾ ਡੇਢ।
ਬੈਠੋ, ਬੈਠੋ, ਹੋਗੀ ਬਾਜ ਆਪਣਾ ਚੀਮਾ ਜੀ, ਮੇਰਾ ਖਿਆਲ ਹੈ ਆਪਾਂ ਇਹਨੂੰ ਨਾ ਇਹਨੂੰ ਇਹਨੂੰ ਆਪਸ ਵਿੱਚ ਨਾ ਬਣਾਓ।
ਇਹ ਝੂਠ ਦੇ ਕੋਈ ਪੈਰ ਨਹੀਂ ਹੁੰਦੇ। ਹੁਣ ਮਿਰਚਾਂ ਲੱਗੀਆਂ, ਹੁਣ ਸਵਾਏ ਝੂਠ ਦੇ ਕੁਛ ਨਹੀਂ ਬੋਲਦੇ।
ਚੇਅਰ ਨੂੰ ਐਡਰੈਸ ਕਰੋ, ਚੇਅਰ ਨੂੰ ਐਡਰੈਸ ਕਰੋ,
ਮਿਸਟਰ ਬਾਜਵਾ, ਮਿਸਟਰ ਬਾਜਵਾ, ਇੱਕ ਕਰੋੜ ਅਠਾਰਾਂ ਲੱਖ ਰੁਪਈਆ ਕਾਂਗਰਸ ਟਾਈਮ ਲੱਗਿਆ ਸੀਗਾ, ਕਾਂਗਰਸ ਦੇ ਸਮੇਂ।
ਚੇਅਰ ਨੂੰ ਐਡਰੈਸ ਕੀਤਾ ਜਾਵੇ,
ਕਿਉਂ ਝੂਠ ਬੋਲੀ ਜਾਂਦੇ ਯਾਰ, ਹੈ?
ਚੇਅਰ ਨੂੰ ਐਡਰੈਸ ਕੀਤਾ ਜਾਵੇ।
ਲਗਾਤਾਰ ਪੰਜਾਬ ਨੂੰ ਲੁੱਟ ਕੇ, ਪੰਜਾਬ ਨੂੰ ਬਰਬਾਦ ਕਰਕੇ ਤੁਸੀਂ ਬੰਨਾਂ ਦੇ ਅੰਦਰ ਜ਼ਮੀਨਾਂ ਖਰੀਦਦੇ ਨੇ। ਕਿਉਂ ਖਰੀਦਦੇ ਨੇਗੇ? ਕਿਉਂਕਿ ਡੀਸਿਲਟਿੰਗ ਕਰਨੀ ਆ। ਕਿਉਂ ਖਰੀਦਦੇ ਨੇਗੇ? ਕਿਉਂਕਿ ਮਾਈਨਿੰਗ ਕਰਨੀ ਆ। ਤੁਸੀਂ ਲੋ ਤੁਸੀਂ ਬਰਬਾਦ, ਤੁਸੀਂ ਤਾਂ ਪੰਜਾਬ ਨੂੰ ਬਰਬਾਦ ਕੀਤਾਗਾ।
ਚਲੋ ਬੈਠੋ ਜੀ, ਬੈਠੋ, ਬੈਠੋ, ਬੈਠੋ।
ਸ਼ਾ ਝੂਠ ਬੋਲਣ ਤੋਂ ਸਿਵਾਏ ਮਿਸਟਰ ਬਾਜਵਾ ਪੰਜਾਬ ਦੇ ਅੰਦਰ ਉਹ ਲੀਡਰ ਆ ਕਾਂਗਰਸ ਪਾਰਟੀ ਦਾ ਜਿਹੜਾ ਸਿਰਫ ਔਰ ਸਿਰਫ ਝੂਠ ਬੋਲਦਾਗਾ, ਝੂਠ ਤੋਂ ਸਿਵਾਏ ਕੁਝ ਵੀ ਨਹੀਂ ਬੋਲਦਾਗਾ।
ਮੈਂ ਸਾਰੇ ਮਾਣਯੋਗ ਮੈਂਬਰ ਸਾਹਿਬਾਨ ਨੂੰ ਬੇਨਤੀ ਕਰਦਾ ਕਿ ਆਪਣੀ ਆਪਣੀ ਜਗ੍ਹਾ ਤੇ ਬੈਠਣ।
ਜਦੋਂ ਜਦੋਂ ਤੱਥ ਸਾਹਮਣੇ ਆਉਂਦੇ ਨੇ, ਜਦੋਂ ਤੱਥ ਸਾਹਮਣੇ ਆਉਂਦੇ ਨੇ ਤਾਂ ਮਿਰਚਾਂ ਲੱਗਦੀਆਂ ਨੇਗੀਆਂ, ਤਾਂ ਬ- ਜਦੋਂ ਮਿਰਚਾਂ ਲੱਗਦੀਆਂ ਨੇ, ਦੱਸੋ ਮੈਨੂੰ, ਦੱਸੋ ਮੈਨੂੰ, ਮੈਂ ਤਾਂ ਲੈ ਕੇ ਆਇਆ।
ਜੋ ਕੁਝ ਵੀ ਚੇਅਰ ਦੀ ਇਜਾਜ਼ਤ ਤੋਂ ਬਿਨਾਂ ਕਿਹਾ ਗਿਆ ਹੈ, ਉਹ ਨਾ ਰਿਕਾਰਡ ਕੀਤਾ ਜਾਵੇ।
ਹਾਂ, ਆ ਮੇਰੇ ਕੋਲੇ ਨੇਗੇ ਰਾਣਾ ਜੀ, ਆਹ ਲੈ ਲਓ ਕਾਗਜ਼।
ਠੀਕ ਹੈ ਜੀ, ਬੈਠੋ ਜੀ।
ਇੱਕ ਕਰੋੜ ਅਠਾਰਾਂ ਲੱਖ ਰੁਪਈਆ, ਇੱਕ ਕਰੋੜ ਅਠਾਰਾਂ ਲੱਖ ਰੁਪਈਆ ਅਠਾਰਾਂ।
ਮੰਤਰੀ ਜੀ ਬੈਠੋ। ਸਰਦਾਰ ਗੁਰਪ੍ਰੀਤ ਸਿੰਘ ਬਣਾਵਾਲੀ, ਗੁਰਪ੍ਰੀਤ ਬੋਲੋ ਜੀ, ਬੈਠੋ ਮੰਤਰੀ ਜੀ, ਹੋ ਗਈ ਗੱਲ ਤੁਹਾਡੀ, ਆ ਗਈ ਤੁਹਾਡੀ ਗੱਲ ਆ ਗਈ, ਰਿਪੀਟ ਕਰਨ ਦਾ ਫਾਇਦਾ ਨਹੀਂ, ਬੈਠੋ ਜੀ। Mind it.
Hello.
You cannot, you cannot cast aspersions on the chair, right? Please sit down. Sit down. Yeah.
ਬਹੁਤ
Yeah, this, I know how to run the house. I know how to run the house. ਜੀ, ਬੋਲੋ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਮੈਨੂੰ ਇਸ
ਬੈਠੋ ਜੀ। ਇੱਕ ਮਿੰਟ ਅਹ ਮੰਤਰੀ ਜੀ, ਤੁਸੀਂ ਗੁਰਪ੍ਰੀਤ ਤੋਂ ਕਰ ਲੈਣ ਦਿਓ, ਉਸ ਤੋਂ ਬਾਅਦ ਤੁਸੀਂ ਕਰ ਲਿਓ ਕਿ ਹੁਣੇ ਕਰਨਾ ਚਾਹੁੰਦੇ ਹੋ ਤੁਸੀਂ?
ਪੰਜਾਬ ਦਾ ਪੁਨਰਵਾਸ ਸਰਕਾਰ ਬੋਲ।
ਚੱਲ ਮੰਤਰੀ ਜੀ ਨੂੰ ਬੋਲ ਲੈਣ ਦਿਓ ਗੁਰਪ੍ਰੀਤ।
ਮੈਂ ਦੋ ਮਿੰਟ ਵਿੱਚ ਬਸ ਸਰ।
ਹਾਂ, ਚਲੋ ਗੁਰਪ੍ਰੀਤ ਬਣਾਵਾਲੀ ਜੀ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ, ਜੋ ਤੁਸੀਂ ਪੰਜਾਬ ਦੇ ਪੁਨਰਵਾਸ ਤੇ ਮੈਨੂੰ ਬੋਲਣ।
ਬੈਠੋ।